ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਸਾਰੇ ਰਾਮਟੈਕਸ ਤੇ ਕਬੀਰ ਦੇ ਸੂਟ, ਕਬੀਰ ਬ੍ਰਾਂਡ ਦੇ ਸੂਟ ਆਏ ਨੇ ਆਪਣੇ ਕੋਲੇ। ਬਹੁਤ ਸੋਹਣੀ ਸੁਪੀਰੀਅਰ ਕੁਆਲਿਟੀ ਆਈ ਆ। ਕਿਸੇ ਵੀ ਸੂਟ ਨੂੰ ਕੋਈ ਵੀ ਲਾਈਨਿੰਗ, ਕਿਸੇ ਤਰ੍ਹਾਂ ਦੀ ਕੋਈ ਅੰਡਰਸ਼ਰਟ ਦੀ ਨੀਡ ਨਹੀਂ ਹੈਗੀ। ਵਿਦਆਊਟ ਲਾਈਨਿੰਗ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਸਟਿਚਿੰਗ ਕਰਕੇ ਪਾ ਸਕਦੇ ਹੋ। ਬਹੁਤ ਸੋਹਣੇ ਫੈਬਰਿਕ ਦੇ ਉੱਪਰ ਤੇ ਬਹੁਤ ਸੋਹਣੇ ਡਿਜ਼ਾਈਨਰ ਜਿਹੇ ਪੀਸ ਆਏ ਨੇ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲੋ ਜੀ, ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਬਾਕੀ ਸਾਡਾ ਸ਼ਾਪ ਦਾ ਟਾਈਮਿੰਗ ਹੈਗਾ ਜੀ ਦਸ ਤੋਂ ਪੰਜ, ਦਸ ਤੋਂ ਪੰਜ ਜਦੋਂ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਤੇ ਆਪਣੇ ਪਸੰਦ ਦੇ ਨਾਲ ਆਪਣੇ ਸੂਟ ਲਿਜਾ ਸਕਦੇ ਹੋ। ਪੇਮੈਂਟ ਦਾ ਮੈਥਡ ਆਨਲਾਈਨ ਹੀ ਆ। ਜਦੋਂ ਵੀ ਸਕਰੀਨਸ਼ਾਟ ਪਾਉਂਦੇ ਹੋ, ਨਾਲ ਦੀ ਨਾਲ ਜਦੋਂ ਪੇਮੈਂਟ ਹੋ ਜਾਂਦੀ ਆ, ਨਾਲ ਦੀ ਨਾਲ ਆਪਣਾ ਐਡਰੈਸ ਪ੍ਰੋਪਰ ਸੈਂਡ ਕਰਿਆ ਕਰੋ ਵਿਦ ਪਿੰਨ ਕੋਡ ਦੇ ਨਾਲ। ਪਿੰਨ ਕੋਡ ਦੇ ਨਾਲ ਹੀ ਤੁਹਾਡੇ ਏਰੀਆ ਕਨਫਰਮ ਹੁੰਦਾ, ਤੁਹਾਡਾ ਡਾਕਖਾਨਾ ਕਨਫਰਮ ਹੁੰਦਾ ਵੀ ਕਿਹੜਾ ਡਾਕਖਾਨਾ, ਠੀਕ ਹੈ ਜੀ। ਜਿਹੜੀਆਂ ਭੈਣਾਂ ਨੂੰ ਨਹੀਂ ਪਤਾ ਲੱਗਦਾ ਪਿੰਨ ਕੋਡ ਦਾ, ਤਾਂ ਆਧਾਰ ਕਾਰਡ ਜਿਹੜਾ ਆਪਣੇ ਬਣੇ ਹੁੰਦੇ ਆ, ਉਹਨਾਂ ਦੇ ਪਿੱਛੇ ਆਪਣਾ ਪਿੰਨ ਕੋਡ ਸਾਰਾ ਡਿਟੇਲ ਉਹਦੇ ਵਿੱਚ ਦੱਸੀ ਹੁੰਦੀ ਹੈ, ਚਾਹੇ ਤੁਸੀਂ ਉਹਦੀ ਪਿਕ ਚੱਕ ਕੇ ਵੀ ਸੈਂਡ ਕਰ ਸਕਦੇ ਹੋ। ਤੇ ਲੋ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸੂਟ। ਬਹੁਤ ਸੋਹਣੇ, ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਆਈ ਆ ਤੇ ਪਿਓਰ ਕਾਟਨ ਦੇ ਵਿੱਚ ਰਹਿਣਗੇ। ਇਹ ਖਾਦੀ ਲੇਲਣ ਆ ਕੱਪੜਾ ਜਿਹੜਾ ਮੈਂ ਅੱਜ ਦਿਖਾਉਣ ਲੱਗੀ ਆ ਨਾ, ਜਿਹੜਾ ਇਹਦਾ ਬੇਸ ਰਹੂਗਾ ਖਾਦੀ ਲੇਲਣ ਦੇ ਉੱਪਰ ਰਹੂਗਾ। ਇਹ ਰਾਮਟੈਕਸ ਦੇ ਰਹਿਣਗੇ। ਸੁਪਰ ਕਲੈਕਸ਼ਨ ਆ, ਬਹੁਤ ਪਿਆਰੀ, ਬਹੁਤ ਹੀ ਸੋਹਣੀ। ਇਸ ਤਰ੍ਹਾਂ ਰਾਮਟੈਕਸ ਦੀ ਤੁਹਾਨੂੰ ਟੈਗਿੰਗ ਮਿਲੂਗੀ, ਦੇਖੋ ਰਾਮ ਬਾਈ ਰਾਮਟੈਕਸ ਵੱਲੋਂ ਆ ਤੇ ਪਿਓਰ ਖਾਦੀ ਲੇਲਣ ਦਾ ਕੱਪੜਾ ਰਹੂਗਾ, ਸਾਰੇ ਵਰਕ ਮਿਲੂਗਾ ਸੂਟ ਦੇ ਉੱਪਰ। ਜਿਵੇਂ ਮਰਜ਼ੀ ਤੁਸੀਂ ਬਾਹਰ ਅੰਦਰ ਪਾਉਣਾ ਹਨਾ, ਸਿੰਪਲ ਸੋਬਰ। ਜਿਹੜੀਆਂ ਭੈਣਾਂ ਲਾਈਟ ਕਲਰ ਭਾਲਦੀਆਂ ਨੇ ਵੀ ਅਸੀਂ ਲਾਈਟ ਕਲਰ ਦੇ ਸੂਟ ਹੋਣ, ਜ਼ਿਆਦਾ ਸਾਨੂੰ ਉਹ ਨਾ ਹੋਣ, ਡਾਰਕ ਜਿਹੇ ਕਲਰ ਨਹੀਂ ਪਸੰਦ ਜਿਹੜੀਆਂ ਭੈਣਾਂ ਨੂੰ, ਜਾਂ ਫਿਰ ਕਈ ਭੈਣਾਂ ਦੇ ਬਹੁਤ ਕਾਲਸ ਆਉਂਦੀਆਂ ਨੇ ਵੀ ਓਲਡ ਏਜ ਵਾਸਤੇ ਤੁਸੀਂ ਕਲਰ ਲਿਆਓ, ਇਹ ਜਿਹੜੀ ਮਰਜ਼ੀ ਇਸ ਚ ਪਾ ਲਓ, ਬਹੁਤ ਸੋਹਣੇ ਸੁਪਰ। ਇਹਦੀ ਪਿੱਕ ਵੀ ਪਈ ਸੀ ਆਪਣੀ ਕੋਲ। ਆਹ ਦੇਖੋ, ਇਹਦਾ ਸੂਟ ਬਣਿਆ, ਦੇਖੋ ਕਿੰਨੀ ਗ੍ਰੇਸ ਆ। ਜੇ ਤੁਸੀਂ ਇਹਨੂੰ ਗਰਲਿਸ਼ ਲੁੱਕ ਤੇ ਵੀ ਇਸ ਤਰ੍ਹਾਂ ਬਣਾਉਣਾ ਚਾਹੁੰਦੇ ਹੋ ਨਾ, ਤਾਂ ਵੀ ਸੂਟ ਬਹੁਤ ਸੋਹਣਾ ਬਣੂਗਾ, ਬਹੁਤ ਹੀ ਪਿਆਰਾ ਬਣੂਗਾ। ਸੋ ਇਸ ਤਰ੍ਹਾਂ ਤੁਸੀਂ ਇਹ ਹੁੰਦਾ ਸਟਿਚਿੰਗ ਦੇ ਉੱਪਰ, ਜਿੱਦਾਂ ਵੀ ਤੁਸੀਂ ਇਹਨੂੰ ਸਟਿਚ ਕਰਨਾ ਚਾਹੁੰਦੇ ਹੋ ਉਦਾਂ ਦੀ ਗ੍ਰੇਸ ਸੂਟ ਦੇ ਦਿੰਦਾ। ਕਲਰ ਚਾਰਟ ਸਾਰੇ ਇੰਗਲਿਸ਼ ਦੇ ਆਏ ਨੇ, ਬਹੁਤ ਸੋਹਣਾ। ਦੇਖੋ ਇਹ ਗ੍ਰੀਨ ਕਲਰ ਆ, ਪਿਸਤਾ ਗ੍ਰੀਨ ਕਲਰ ਦੇ ਉੱਪਰ ਆ, ਸਾਰਾ ਪਿਸਤਾ ਗ੍ਰੀਨ ਕਲਰ ਦੇ ਉੱਪਰ ਆ, ਬਹੁਤ ਹੀ ਪਿਆਰਾ, ਸਾਰਾ ਥ੍ਰੈਡ ਦਾ ਕੰਮ ਮਿਲੂ। ਡਿਜੀਟਲ ਸਾਰੀ ਪ੍ਰਿੰਟਿੰਗ ਸ਼ਰਟ ਆ, ਉੱਪਰ ਸਾਰਾ ਡਿਜੀਟਲ ਕੰਮ ਹੋਇਆ, ਨਾਲ ਉੱਪਰ ਸਾਰਾ ਥ੍ਰੈਡ ਦਾ ਕੰਮ ਹੋਇਆ। ਘੇਰੇ ਤੇ ਪੂਰਾ ਫੁੱਲ ਹੈਵੀ ਥ੍ਰੈਡ ਦਾ ਕੰਮ ਹੋਇਆ ਹੋਇਆ, ਨਾਲ ਬਾਟਮ ਨਾਲ ਦਾ ਪੈਚ ਲੱਗ ਕੇ ਉੱਪਰ ਸਾਰਾ ਥ੍ਰੈਡ ਦਾ ਕੰਮ ਕੀਤਾ ਹੋਇਆ। ਬਾਟਮਸ ਇਹਨਾਂ ਦੀਆਂ ਪਲੇਨ ਆਉਣਗੀਆਂ, ਪਲੇਨ ਬਾਟਮ ਰਹਿਣਗੀਆਂ। ਇਹਨਾਂ ਨੂੰ ਕੋਈ ਵੀ ਲਾਈਨਿੰਗ ਦੀ, ਕਿਸੇ ਤਰ੍ਹਾਂ ਦੀ ਅੰਡਰਸ਼ਰਟ ਦੀ ਲੋੜ ਰਿਕੁਆਇਰ ਨਹੀਂ ਹੈਗੀ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਸਟਿਚਿੰਗ ਕਰਵਾ ਕੇ ਆਪਣਾ ਵੀਅਰ ਕਰ ਸਕਦੇ ਹੋ ਗਰਮੀਆਂ ਦੇ ਵਿੱਚ। ਨਾਲ ਬਹੁਤ ਸੋਹਣੇ ਹੈਗੇ ਇਹਨਾਂ ਦੇ ਦੁਪੱਟੇ। ਲਓ ਜੀ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਇਹਨਾਂ ਦੇ ਨਾਲ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਵਿਸਕੋਸ ਮੁਡਾਲ ਦੇ ਦੁਪੱਟੇ ਲੱਗੇ ਹੋਏ ਆ। ਇੱਕ ਤਾਂ ਮਸਲੀਨ ਹੁੰਦੀ ਆ, ਮਸਲੀਨ ਨਹੀਂ ਹੈਗੀ, ਪਿਓਰ ਮੁਡਾਲ ਆ। ਬਹੁਤ ਸੋਹਣੀ, ਬਹੁਤ ਹੀ ਸੌਫਟਨੈਸ, ਸਾਈਡਾਂ ਤੇ ਫਿਨਿਸ਼ਿੰਗ ਪੱਟੀ ਦੇ ਨਾਲ ਸਾਰਾ ਦੁਪੱਟਾ ਰੈਡੀ ਆ। ਕਿਸੇ ਤਰ੍ਹਾਂ ਦੀ ਕਿਸੇ ਚੀਜ਼ ਦੀ ਤੁਹਾਨੂੰ ਰਿਕੁਆਇਰ ਨਹੀਂ। ਬਹੁਤ ਪਿਆਰਾ, ਬਹੁਤ ਸੋਹਣਾ ਸਾਰਾ ਦੁਪੱਟਾ ਇਹਦਾ ਬਣਿਆ ਹੋਇਆ। ਪ੍ਰਿੰਟਿੰਗ ਦੁਪੱਟੇ ਦੀ ਚੈੱਕ ਕਰ ਲਓ, ਬਹੁਤ ਸੋਹਣੀ ਆ। ਖੁੱਲੇ ਡੁੱਲੇ ਨੇ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਸਿਰ ਤੇ ਲੈ ਸਕਦੇ ਹੋ। ਇਹਦੇ ਵਿੱਚ ਸਾਡੇ ਕੋਲ ਤਿੰਨ ਕਲਰ ਆਏ ਨੇ, ਤਿੰਨ ਕਲਰਾਂ ਉੱਪਰ ਆਏ ਆਪਣੇ ਕੋਲ ਇਸ ਟਾਈਮ ਅਵੇਲੇਬਲ। ਜਿਹੜੀ ਭੈਣ ਨੂੰ ਜਿਹੜਾ ਵੀ ਕਲਰ ਪਸੰਦ ਹੋਊਗਾ, ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਆਰਡਰ ਕਰਨ ਲਈ ਨੰਬਰ ਆ ਜਿਹੜਾ ਉਹ ਸਕਰੀਨ ਤੇ ਤੁਹਾਨੂੰ ਸ਼ੋਅ ਹੋ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ। ਆ ਲਓ, ਇਸ ਤਰ੍ਹਾਂ ਰਹੂਗਾ ਨੈਕਸਟ ਕਲਰ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ। ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਸੂਟ ਰਹੂਗਾ। ਨੰਬਰਿੰਗ ਅਸੀਂ ਬਹੁਤ, ਸਾਨੂੰ ਪਤਾ ਨਹੀਂ ਆਦਤ ਨਹੀਂ ਹਜੇ ਪੈ ਰਹੀ, ਨੰਬਰਿੰਗ ਲਾਉਣੀ ਅਸੀਂ ਭੁੱਲ ਜਾਂਦੇ ਆ। ਸੋ ਇਹ ਉਹਨਾਂ ਭੈਣਾਂ ਲਈ ਖਾਸ ਹੁੰਦੀ ਆ ਜਿਨ੍ਹਾਂ ਭੈਣਾਂ ਕਹਿ ਦਿੰਦੀਆਂ ਸਾਨੂੰ ਸਕਰੀਨਸ਼ਾਟ ਨਹੀਂ ਲੈ ਹੁੰਦੇ ਤਾਂ ਅਸੀਂ ਨੰਬਰ ਦੱਸ ਸਕਦੇ ਹਾਂ। ਸੋ ਉਹਨਾਂ ਭੈਣਾਂ ਲਈ ਹੁੰਦਾ ਵੀ ਤੁਸੀਂ ਨੰਬਰ ਆਪਣੇ ਲੈ ਸਕਦੇ ਹੋ, ਨੰਬਰਾਂ ਤੋਂ ਸਾਨੂੰ ਦੱਸ ਸਕਦੇ ਹੋ ਕਿਹੜਾ ਸੂਟ ਤੁਸੀਂ ਲੈਣਾ ਵਾ। ਨਾਲ ਇਹਦੇ ਸੇਮ ਰਹੂਗਾ ਜੀ ਦੁਪੱਟਾ, ਸੇਮ ਦੁਪੱਟਾ ਰਹੂਗਾ ਤੇ ਇਹਦਾ ਨੰਬਰ ਰਹੂਗਾ ਜੀ ਦੋ, ਦੋ ਨੰਬਰ ਸੂਟ ਰਹੂਗਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ। ਇਹ ਹੈਗਾ ਇਹਦੇ ਵਿੱਚ ਥਰਡ ਕਲਰ, ਇਹ ਵੀ ਕਲਰ ਬਹੁਤ ਪਿਆਰਾ ਵਾ। ਇਹ ਸੇਮ ਮਾਡਲ ਜਿਹੜੀ ਪਿਕ ਬਣੀ ਆ ਉਹਦਾ ਸੇਮ ਕਲਰ ਆ, ਸੇਮ ਉਹਦਾ ਹੀ ਕਲਰ ਬਣਿਆ ਹੋਇਆ, ਬਹੁਤ ਹੀ ਸੋਹਣਾ। ਸਾਰਾ ਘੇਰੇ ਦੇ ਉੱਪਰ ਕੰਮ ਆਊਗਾ, ਬਹੁਤ ਸੋਹਣੀਆਂ ਨਾਲ ਪਲੇਨ ਬਾਟਮਸ ਆਉਣਗੀਆਂ। ਸੇਮ ਕੱਪੜੇ ਦੇ ਵਿੱਚ ਬਾਟਮਸ ਕਾਟਨ ਦੇ ਵਿੱਚ ਹੀ ਨੇ, ਬਹੁਤ ਸੋਹਣੀਆਂ, ਨਾਲ ਸੇਮ ਹੀ ਦੁਪੱਟੇ ਨੇ। ਨੰਬਰ ਹੈਗਾ ਜੀ ਤਿੰਨ, ਤਿੰਨ ਨੰਬਰ ਸੂਟ ਰਹੂਗਾ। ਸੋ ਇਹਨਾਂ ਵਿੱਚੋਂ ਜਿਹੜਾ ਸੂਟ ਵੀ ਪਸੰਦ ਹੋ ਫਟਾਫਟ ਲੈ ਲਿਓ ਸਕਰੀਨਸ਼ਾਟ, ਕਰੀ ਚੱਲਿਓ ਆਰਡਰ।
ਲਓ ਜੀ, ਜਿਹੜੀਆਂ ਭੈਣਾਂ ਭਾਲਦੀਆਂ ਨੇ ਥੋੜੇ ਜਿਹੇ ਡਾਰਕ ਕਲਰਾਂ ਦੇ ਉੱਪਰ, ਵੀ ਲਾਈਟ ਕਲਰ ਪਾਉਣਾ ਨਹੀਂ ਪਸੰਦ ਕਰਦੀਆਂ, ਤਾਂ ਉਹਨਾਂ ਲਈ ਵੀ ਪਿਓਰ ਕਾਟਨ ਦੇ ਉੱਪਰ ਸਾਰਾ ਥ੍ਰੈਡ ਦਾ ਕੰਮ ਮਿਲੂਗਾ। ਆ ਲਓ ਜੀ, ਚੈਰੀ ਸ਼ੇਡ ਆ, ਚੈਰੀ ਜਿਹਾ ਸ਼ੇਡ ਆ। ਧਿਆਨ ਦੇ ਨਾਲ ਸਾਰਾ ਫਰੰਟ ਦੇਖੋ, ਜਿੰਨੀ ਪ੍ਰਿੰਟਿੰਗ ਹੋਈ ਆ ਸਾਰੇ ਪੱਲੇ ਦੇ ਉੱਪਰ ਨਾ ਸਾਰਾ ਥ੍ਰੈਡ ਦਾ ਕੰਮ, ਆਰੀ ਨਹੀਂ ਚੱਲੀ ਹੋਈ, ਸਾਰਾ ਥ੍ਰੈਡ ਦੇ ਨਾਲ ਕੰਮ ਹੋਇਆ ਹੋਇਆ। ਇਹ ਜਿਹੜਾ ਲੱਗਿਆ ਹੋਇਆ ਇਹ ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ। ਆਹ ਵਾਲਾ ਸਾਰਾ ਪੱਲੇ ਦੇ ਉੱਪਰ ਔਰਗੈਂਜ਼ਾ ਦਾ ਪੈਚ ਲਾ ਕੇ ਉੱਪਰ ਥ੍ਰੈਡ ਦਾ ਕੰਮ ਹੋਇਆ। ਉਸ ਤੋਂ ਬਾਅਦ ਸਾਰੇ ਉੱਪਰ ਫਰੰਟ ਤੁਹਾਨੂੰ ਸਾਰਾ ਥ੍ਰੈਡ ਦਾ ਕੰਮ ਮਿਲੂਗਾ, ਸਾਰਾ ਥ੍ਰੈਡ ਦਾ ਕੰਮ ਮਿਲੂਗਾ। ਬਹੁਤ ਹੀ ਪਿਆਰਾ ਜਿਹਾ ਸੂਟ ਆ, ਕਬੀਰ ਬ੍ਰਾਂਡ ਦੇ ਨੇ, ਪੂਰਾ ਟੌਪ ਦਾ ਬ੍ਰਾਂਡ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਈ ਚੱਲੂਗਾ, ਫਟਾਫਟ ਲੈ ਚੱਲਿਓ, ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਆ ਲਓ ਜੀ, ਨਾਲ ਇਹਦੇ ਪਲੇਨ ਹੀ ਬਾਟਮ ਆਊਗੀ, ਪਲੇਨ ਬਾਟਮ ਆਊਗੀ ਤੇ ਇਹਦਾ ਦੁਪੱਟਾ ਰਹੂਗਾ ਵਿਸਕੋਸ ਮਸਲੀਨ ਦਾ। ਆ ਲਓ ਜੀ, ਇਦਾਂ ਰਹੂਗੇ ਜੀ। ਦੁਪੱਟੇ ਦੀ ਸਾਰੀ ਡਿਜੀਟਲ ਬਣੀ ਹੋਈ ਆ। ਬਹੁਤ ਸੋਹਣੇ ਕਾਟਨ ਦੇ ਦੁਪੱਟੇ ਨੇ ਇਹਨਾਂ ਦੇ ਨਾਲ ਜਿਹੜੇ ਲੱਗੇ ਹੋਏ ਨੇ ਨਾ, ਇਹਨਾਂ ਦੀ ਫੀਲ ਬਿਲਕੁਲ ਕਾਟਨ ਵਾਂਗੂ ਆਊਗੀ। ਇੱਕ ਤਾਂ ਹੁੰਦੀ ਆ ਮਸਲੀਨ ਵਾਂਗੂ, ਇਹ ਬਿਲਕੁਲ ਕਾਟਨ ਵਾਂਗੂ ਆਊਗੀ ਇਹਦੀ ਫੀਲ। ਦੁਪੱਟਾ ਬਹੁਤ ਸੋਹਣਾ, ਸਾਰਾ ਖੁੱਲਾ ਡੁੱਲਾ ਦੁਪੱਟਾ ਬਣਿਆ ਹੋਇਆ, ਦੇਖੋ ਬਹੁਤ ਸੋਹਣੀ ਚੀਜ਼ ਆ। ਮੈਨੂੰ ਖੁਦ ਨੂੰ ਹੁਣ ਇਹ ਜਸਟ ਹਜੇ ਸਾਡੇ ਕੋਲ ਵੀ ਪਹੁੰਚੇ, ਅਸੀਂ ਖੋਲ ਕੇ ਹਜੇ ਸੂਟ ਨਹੀਂ ਦੇਖੇ, ਤੁਹਾਡੇ ਸਾਹਮਣੇ ਹੀ ਸਾਰੇ ਸੂਟ ਖੁੱਲ ਰਹੇ ਨੇ। ਬਹੁਤ ਪਿਆਰਾ ਦੇਖੋ, ਸਾਰਾ ਦੁਪੱਟੇ ਦੀ ਡਿਜੀਟਲ ਬਣੀ ਹੋਈ ਆ। ਲਓ ਜੀ, ਗਰਮੀਆਂ ਦਾ ਸਭ ਤੋਂ ਸੋਹਣਾ ਦੁਪੱਟਾ ਕਹਿ ਸਕਦੀ ਆ, ਚਾਹੇ ਮਸਲੀਨ ਤੋਂ ਵੀ, ਜੇ ਜਿਹੜੀਆਂ ਭੈਣਾਂ ਕਹਿੰਦੀਆਂ ਸਾਨੂੰ ਮਸਲੀਨ ਵੀ ਲਾਈਕ ਨਹੀਂ, ਤਾਂ ਆਹ ਦੁਪੱਟੇ ਤੁਹਾਨੂੰ ਇੰਨਾ ਜ਼ਿਆਦਾ ਸਕੂਨ ਦੇਣਗੇ। ਬਹੁਤ ਵਧੀਆ, ਬਹੁਤ ਹੀ ਸੋਹਣੇ ਦੁਪੱਟੇ ਨੇ ਇਹ। ਨੰਬਰ ਰਹੂਗਾ ਜੀ ਚਾਰ, ਚਾਰ ਨੰਬਰ ਸੂਟ ਰਹੂਗਾ। ਇਹਦੇ ਵਿੱਚ ਆਪਣੇ ਕੋਲੇ ਚਾਰ ਹੀ ਕਲਰ ਆ, ਕਿਉਂਕਿ ਨਿਊ ਸੈੱਟ ਆ, ਚਾਰ ਹੀ ਕਲਰ ਅਵੇਲੇਬਲ ਨੇ। ਇਸ ਤਰ੍ਹਾਂ ਹਰ ਸੂਟ ਦੇ ਉੱਪਰ ਤੁਹਾਨੂੰ, ਚਾਹੇ ਤੁਸੀਂ ਰਾਮਟੈਕਸ ਦਾ ਲੈ ਰਹੇ ਹੋ, ਚਾਹੇ ਤੁਸੀਂ ਲੈ ਰਹੇ ਹੋ ਕਬੀਰ ਬ੍ਰਾਂਡ ਦਾ, ਸਾਰੀ ਤੁਹਾਨੂੰ ਟੈਗਿੰਗ ਵਗੈਰਾ ਸਭ ਕੁਝ ਨਾਲ ਮੈਂਸ਼ਨ ਹੋਊਗਾ। ਸੂਟ ਦੇ ਉੱਪਰ ਵੀ ਤੁਹਾਨੂੰ ਸਟੈਂਪਿੰਗ ਮਿਲੂਗੀ। ਨੈਕਸਟ ਕਲਰ ਚੈੱਕ ਕਰ ਲਓ, ਲਾਈਟ ਜਿਹਾ ਫਰੋਜ਼ੀ ਸ਼ੇਡ ਆ ਇਹ। ਆ ਲਓ, ਇਹ ਲਾਈਟ ਫਰੋਜ਼ੀ ਸ਼ੇਡ ਆ, ਨਾਲ ਇਹਦੇ ਸੇਮ ਹੀ ਆਊਗਾ ਦੁਪੱਟਾ। ਆ ਲਓ ਜੀ, ਇਹ ਮਲ ਦੇ ਦੁਪੱਟੇ ਨੇ ਜਿਹੜੇ ਇਹਨਾਂ ਦੇ ਨਾਲ ਲੱਗੇ ਹੋਏ ਨੇ। ਜਿਹੜੀ ਕਾਟਨ ਮਲ ਚੱਲ ਰਹੀ ਹੈ ਨਾ, ਚੰਦੇਰੀ ਮਲ ਜਿਹਨੂੰ ਆਪਾਂ ਕਹਿੰਦੇ ਆ, ਚੰਦੇਰੀ ਮਲ ਦੇ ਉੱਪਰ ਹੀ ਸੂਟ ਆ। ਸਾਰਾ ਕੰਮ ਮਿਲ ਰਿਹਾ ਤੁਹਾਨੂੰ, ਸਾਰਾ ਪੂਰਾ ਪ੍ਰੋਪਰ ਕਾਟਨ ਆ, ਜਾਣੀ ਕਿ ਕਿਸੇ ਤਰ੍ਹਾਂ ਦੀ ਕੋਈ ਕਿਸੇ ਸੂਟ ਨੂੰ ਲਾਈਨਿੰਗ ਅੰਡਰਸ਼ਰਟ ਦੀ ਰਿਕੁਆਇਰ ਨਹੀਂ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਬਸ ਜਸਟ ਸਟਿਚਿੰਗ ਕਰਕੇ ਪਾ ਸਕਦੇ ਹੋ, ਕਿਉਂਕਿ ਗਰਮੀਆਂ ਲਈ ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ, ਸਾਰੇ ਥ੍ਰੈਡ ਵਰਕ ਦੇ ਉੱਪਰ ਆ। ਬਾਕੀ ਤੁਹਾਨੂੰ ਔਰਗੈਂਜ਼ਾ ਦਾ ਸਾਰਾ ਪੈਚ ਮਿਲ ਰਿਹਾ, ਨੀਚੇ ਸਾਰੇ ਫਰੰਟ ਦੇ ਉੱਪਰ ਪੈਚ ਮਿਲ ਰਿਹਾ। ਨੰਬਰ ਹੈਗਾ ਜੀ ਪੰਜ, ਪੰਜ ਨੰਬਰ ਇਹ ਸੂਟ ਆ। ਨੈਕਸਟ ਕਲਰ ਜਿਹੜਾ ਮੈਂ ਦਿਖਾ ਰਹੀ ਹਾਂ, ਉਹ ਹੈਗਾ ਰਸਟ ਜਿਹਾ ਸ਼ੇਡ। ਆ ਲਓ ਜੀ, ਨੈਕਸਟ ਹੈਗਾ ਜੀ ਰਸਟ ਸ਼ੇਡ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਸਾਰਿਆਂ ਦੇ ਨਾਲ ਪਲੇਨ ਹੀ ਬਾਟਮ ਆ ਰਹੀਆਂ ਨੇ, ਸੇਮ ਪਲੇਨ ਬਾਟਮ ਆ ਰਹੀਆਂ ਨੇ ਤੇ ਸਾਰਿਆਂ ਤੇ ਪੈਚ ਵਰਕ ਦਾ ਜਿਹੜਾ ਕੰਮ ਹੋਇਆ ਬਹੁਤ ਸੋਹਣਾ। ਇਸ ਤਰ੍ਹਾਂ ਲੱਗੂਗਾ ਜਿਵੇਂ ਤੁਸੀਂ ਅਲੱਗਾ ਤੋਂ ਅਲੱਗ ਤੋਂ ਪੈਚ ਸਾਰਾ ਹਨਾ ਮਤਲਬ ਕਿ ਲਗਵਾਇਆ ਹੋਇਆ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸਾਰਾ ਕੰਮ ਹੋਇਆ ਤੇ ਨਾਲ ਸੇਮ ਹੈਗਾ ਦੁਪੱਟਾ। ਨੰਬਰ ਹੈਗਾ ਜੀ ਛੇ, ਛੇ ਨੰਬਰ ਸੂਟ ਰਹੂਗਾ। ਲਓ ਜੀ, ਇਹ ਨਿਓਨ ਜਿਹਾ ਕਲਰ ਆ ਗਿਆ। ਇਹ ਵੀ ਕਲਰ ਬਹੁਤ ਪਿਆਰਾ, ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਸ ਟਾਈਮ ਇਹ ਵਾਲਾ ਕਲਰ। ਲਓ ਜੀ, ਚੈੱਕ ਕਰੋ ਕਲਰ, ਨਾਲੇ ਕਲਰ ਦੀ ਗ੍ਰੇਸ ਬਹੁਤ ਸੋਹਣਾ, ਬਹੁਤ ਪਿਆਰਾ, ਨਾਲੇ ਸਾਰੀ ਉੱਪਰ ਸਾਰਾ ਥ੍ਰੈਡ ਵਰਕ ਦਾ ਕੰਮ ਤੇ ਨਾਲ ਸੇਮ ਦੁਪੱਟਾ ਆ ਰਿਹਾ। ਨੰਬਰ ਹੈਗਾ ਜੀ ਸੱਤ, ਸੱਤ ਨੰਬਰ ਸੂਟ ਰਹੂਗਾ। ਨੈਕਸਟ ਫੇਰ ਜਿਹੜਾ ਮੈਂ ਸੈੱਟ ਖੋਲਣ ਲੱਗੀ ਹਾਂ, ਸੇਮ ਰਾਮਟੈਕਸ ਦਾ ਹੀ ਸੈੱਟ ਆ ਜੀ। ਇਹ ਪਿਓਰ ਦੇ ਦੁਪੱਟਿਆਂ ਨਾਲ ਰਹੂਗਾ। ਤਿੰਨੇ ਹੀ ਸੈੱਟ ਡਿਫਰੈਂਟ ਦੁਪੱਟਿਆਂ ਦੇ ਨਾਲ ਨੇ, ਡਿਫਰੈਂਟ ਤੁਹਾਨੂੰ ਕਲਰ ਚਾਰਟ ਮਿਲ ਰਹੇ ਨੇ। ਜਿਵੇਂ ਜਿਹੜਾ ਸਭ ਤੋਂ ਅਸੀਂ ਨੀਚੇ ਦਿਖਾਇਆ, ਬਿਲਕੁਲ ਲਾਈਟ ਜਿਹਾ ਦਿਖਾਇਆ, ਮਤਲਬ ਕਿ ਜਿਹੜੀਆਂ ਭੈਣਾਂ ਬਿਲਕੁਲ ਹੀ ਲਾਈਟ ਜਿਹੇ ਕਲਰ ਭਾਲਦੀਆਂ ਨੇ ਵੀ ਫਿੱਕੇ ਜਿਹੇ ਕਲਰ ਹੋਣ ਗਰਮੀਆਂ 'ਚ ਪਾਉਣ ਲਈ ਹਨਾ, ਮਿੱਠੇ ਪਿਆਰੇ ਜਿਹੇ ਆਈਸਕ੍ਰੀਮ ਜਿਹਾ ਚਾਰਟ। ਜਿਹੜੇ ਆਹ ਵਾਲੇ ਆ, ਇਹ ਮੀਡੀਅਮ ਜਿਹੇ ਕਲਰ ਆ ਗਏ, ਇੰਗਲਿਸ਼ ਜਿਹੇ ਕਲਰ। ਇਹਨਾਂ ਵਿੱਚੋਂ ਵੀ ਜਿਹੜਾ ਸੂਟ ਤੁਹਾਨੂੰ ਪਸੰਦ ਹੋਊਗਾ ਤੁਸੀਂ ਲੈ ਲਿਓ। ਆ ਲਓ, ਇਸ ਤਰ੍ਹਾਂ ਰਹੂਗਾ ਇਹ ਵਾਲਾ ਸੂਟ। ਸਾਰੇ ਅੰਬੀ ਦੀ ਪ੍ਰਿੰਟਿੰਗ ਮਿਲੂ ਸ਼ਰਟ ਦੇ ਉੱਪਰ, ਪੱਲੇ ਦੇ ਉੱਪਰ ਸਾਰੇ ਤੁਹਾਨੂੰ ਥ੍ਰੈਡ ਵਰਕ ਦਾ ਕੰਮ ਮਿਲੂ। ਚੈੱਕ ਕਰ ਲਓ ਥ੍ਰੈਡ ਵਰਕ, ਕਿਸੇ ਵਿੱਚ ਵੀ ਮਤਲਬ ਕਿ ਇਸ ਤਰ੍ਹਾਂ ਨਹੀਂ ਹੈਗਾ ਵੀ ਚਿਕਨਕਾਰੀ ਵਾਂਗੂ ਗਲੀਆਂ ਜਿਹੀਆਂ ਵਿੱਚ ਹੈਗੀਆਂ ਨੇ ਵੀ ਤੁਹਾਨੂੰ ਲਾਈਨਿੰਗ ਵਗੈਰਾ ਲਾਉਣੀ ਪਊ। ਸਾਰਾ ਹੀ ਥ੍ਰੈਡ ਦਾ ਕੰਮ ਬਹੁਤ ਸਫਾਈ ਦੇ ਨਾਲ ਕੀਤਾ ਹੋਇਆ। ਬਾਕੀ ਜਦੋਂ ਰਾਮਟੈਕਸ ਦੀ ਗੱਲ ਆ ਜਾਵੇ ਤਾਂ ਕਿਸੇ ਚੀਜ਼ 'ਚ ਕੋਈ ਕਮੀ ਨਹੀਂ ਹੁੰਦੀ ਜੀ। ਫੈਬਰਿਕ ਤਾਂ ਪੂਰਾ ਫਾਈਨ ਹੁੰਦਾ, ਜਿਹੜਾ ਇਹਨਾਂ ਦਾ ਕੰਮ ਹੁੰਦਾ ਉਹ ਤਾਂ ਉਦੋਂ ਵੀ ਜ਼ਿਆਦਾ ਸੁਪਰ ਦਿੱਤਾ ਹੁੰਦਾ। ਨਾਲ ਪਲੇਨ ਬਾਟਮ ਨੇ, ਨਾਲ ਇਹਨਾਂ ਦੇ ਸੇਮ ਆਉਣਗੇ ਜੀ ਪਲੇਨ ਦੁਪੱਟੇ। ਇਹ ਉਹਨਾਂ ਭੈਣਾਂ ਲਈ ਤਾਂ ਬਹੁਤ ਹੀ ਸੋਹਣਾ ਸੈੱਟ ਆ ਜਿਹੜੀਆਂ ਭੈਣਾਂ ਕਹਿੰਦੀਆਂ ਨੇ, ਕਿਉਂਕਿ ਪਲੇਨ ਦੁਪੱਟੇ ਬਹੁਤ ਹੀ ਰੇਅਰ ਆਉਂਦੇ ਆ ਸੂਟਾਂ ਦੇ ਨਾਲ। ਡਿਜੀਟਲ ਦੁਪੱਟੇ ਮੋਸਟਲੀ ਸਭ ਸਾਰੇ ਸੂਟਾਂ ਦੇ ਨਾਲ ਚੱਲ ਰਹੇ ਨੇ। ਲਓ ਜੀ, ਪਿਓਰ ਦਾ ਦੁਪੱਟਾ ਮਿਲੂਗਾ ਨਾਲ ਤੁਹਾਨੂੰ, ਫੋਰ ਸਾਈਡ ਲੈਸ ਮਿਲੂਗੀ, ਸਾਰੇ ਕਿਤੇ ਲੈਸ ਦਾ ਇਸ ਤਰ੍ਹਾਂ ਕੰਮ ਦਿੱਤਾ ਹੋਇਆ, ਪੂਰੀ ਵਧੀਆ ਸਾਰੀ ਹੈ ਨਾ ਲੈਸ ਲੱਗੀ ਹੋਈ ਆ, ਕਰੋਸ਼ੀਆ ਲੈਸ ਵਾਂਗੂ ਆ, ਪੂਰੀ ਵਧੀਆ ਕਾਟਨ ਦੀ ਲੈਸ ਆ। ਕੋਈ ਫਿਨਿਸ਼ਿੰਗ ਕੁਛ ਕਰਵਾਉਣ ਦੀ ਲੋੜ ਨਹੀਂ ਦੁਪੱਟਿਆਂ ਦੇ ਉੱਪਰ। ਬਲੂ, ਇਹ ਲਵੈਂਡਰ ਜਿਹਾ ਸ਼ੇਡ ਆ, ਬੇਬੀ ਬਲੂ ਕਲਰ ਵੀ ਕਹਿ ਸਕਦੇ ਆ, ਲਵੈਂਡਰ ਸ਼ੇਡ ਵੀ ਕਹਿ ਸਕਦੇ ਆ। ਪੂਰੇ ਖੁੱਲੇ ਡੁੱਲੇ ਸਿਰ ਤੇ ਰੁਕਣ ਵਾਲੇ ਦੁਪੱਟੇ ਨੇ। ਇਹਦੇ ਵਿੱਚ ਵੀ ਸਾਡੇ ਕੋਲ ਚਾਰ ਕਲਰ ਆਏ ਨੇ, ਚਾਰੇ ਕਲਰ ਬਹੁਤ ਪਿਆਰੇ ਨੇ। ਅੱਠ ਨੰਬਰ ਸੂਟ ਰਹੂਗਾ ਇਹ ਵਾਲਾ।
ਆ ਲਓ ਜੀ, ਨੈਕਸਟ ਕਲਰ ਚੈੱਕ ਕਰ ਲਓ ਇਹਦਾ, ਇਹ ਵੀ ਬਹੁਤ ਪਿਆਰਾ ਕਲਰ ਆ। ਇਹ ਹੈਗਾ ਗ੍ਰੀਨ ਕਲਰ, ਮੂੰਗੀਆ ਗ੍ਰੀਨ ਜਿਹਾ ਕਲਰ, ਇਹ ਵੀ ਕਲਰ ਬਹੁਤ ਸੋਹਣਾ। ਸੇਮ ਸਾਰੇ ਪ੍ਰਿੰਟਿੰਗ ਸ਼ਰਟਾਂ ਉੱਪਰ ਨਾਲ ਸਾਰਾ ਥ੍ਰੈਡ ਦਾ ਕੰਮ, ਕਿਉਂਕਿ ਪੱਲਾ ਥ੍ਰੈਡ ਮੋਸਟਲੀ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਸੀਗਾ। ਨਾਲ ਸੇਮ ਮੂੰਗੀਆ ਕਲਰ ਦੀ ਪਲੇਨ ਬਾਟਮ ਆਊਗੀ। ਇਹ ਜਿਹੜੇ ਪ੍ਰਿੰਟ ਇਹ ਜਿਹੜੇ ਆ ਜਾਂਦਾ, ਜਿਵੇਂ ਕਿ ਪੱਲਾ ਥ੍ਰੈਡ ਦੇ ਵਿੱਚ ਕੰਮ ਆ ਗਿਆ, ਇਹ ਹਮੇਸ਼ਾ ਸਦਾ ਬਹਾਰ ਰਹਿੰਦਾ, ਯਾਨੀ ਕਿ ਹੋਰ ਡਿਜ਼ਾਈਨਿੰਗ ਤਾਂ ਆਉਂਦੀਆਂ ਰਹਿੰਦੀਆਂ ਨੇ, ਫਿਰ ਡਿਜ਼ਾਈਨ ਚਲੇ ਵੀ ਜਾਂਦੇ ਨੇ। ਪੱਲੇ ਥ੍ਰੈਡ ਦਾ ਡਿਜ਼ਾਈਨ ਨਾ ਤਾਂ ਕਿਤੇ ਜਾਂਦਾ, ਇਹ ਹਮੇਸ਼ਾ ਹੀ ਸਦਾ ਬਹਾਰ ਜਿਹਾ ਡਿਜ਼ਾਈਨ ਰਹਿੰਦਾ। ਮੂੰਗੀਆ ਕਲਰ ਦਾ ਨਾਲ ਸੇਮ ਆਊਗਾ ਜੀ ਦੁਪੱਟਾ। ਨੰਬਰ ਹੈਗਾ ਜੀ ਨੌਂ, ਨੌਂ ਨੰਬਰ ਸੂਟ ਰਹੂਗਾ। ਨੈਕਸਟ ਵਾਲਾ ਕਲਰ ਚੈੱਕ ਕਰ ਲਓ, ਇਹ ਵੀ ਬਹੁਤ ਸੋਹਣਾ ਮਾਊਸ ਜਿਹਾ ਕਲਰ ਆ, ਇਹ ਕਾਫੀ ਮਾਊਸ ਜਿਹਾ ਸ਼ੇਡ ਆ, ਇਹ ਵੀ ਕਲਰ ਬਹੁਤ ਪਿਆਰਾ ਵਾ। ਚਾਰ ਹੀ ਕਲਰ, ਡਿਜ਼ਾਈਨ ਵੀ ਬਹੁਤ ਸੋਹਣਾ ਆਇਆ ਇਹ। ਤੇ ਬਾਕੀ ਬਿਲਕੁਲ ਫੈਬਰਿਕ ਇੰਨਾ ਜ਼ਿਆਦਾ ਵਧੀਆ ਵਾ ਵੀ ਇੱਕ ਪਰਸੈਂਟ ਵੀ, ਮਤਲਬ ਕਿ ਜੇ ਤੁਸੀਂ ਚਾਹੋ ਵੀ ਨਾ ਤਾਂ ਵੀ ਤੁਹਾਨੂੰ ਲਾਈਨਿੰਗ ਅੰਡਰ ਸ਼ਰਟ ਦੀ ਰਿਕੁਆਇਰ ਨਹੀਂ ਰਹੂਗੀ, ਇੰਨਾ ਵਧੀਆ ਗ੍ਰੇਸਫੁਲ। ਬਾਕੀ ਇਹ ਨਹੀਂ ਵੀ ਤੁਸੀਂ ਧੋ ਲਿਆ ਤਾਂ ਇਕੱਠਾ ਹੋ ਜਾਊਗਾ, ਵੀ ਇਕੱਠਾ ਜਿਹਾ ਹੋ ਕੇ ਮੁੜ ਗਿਆ। ਇਹ ਮੇਨ ਭੈਣਾਂ ਪੁੱਛਦੀਆਂ ਹੁੰਦੀਆਂ ਜਦੋਂ ਵੀ ਕੋਈ ਕਾਟਨ ਦਾ ਸੂਟ ਲੈਂਦੀਆਂ ਨੇ। ਇਦਾਂ ਦਾ ਕੁਛ ਨਹੀਂ, ਸਾਰੀ ਪ੍ਰੀਮੀਅਮ ਕਾਟਨ ਲੱਗੀ ਹੋਈ ਆ, ਨਾਲ ਸੇਮ ਪਲੇਨ ਬਾਟਮ ਲੱਗੀਆਂ ਹੋਈਆਂ ਨੇ। ਸਾਰੀ ਰਾਮਟੈਕਸ ਦੀ ਕੁਆਲਿਟੀ ਆ ਜੀ, ਤੇ ਸਾਰਾ ਕਿਤੇ ਪੱਲੇ ਦੇ ਉੱਪਰ ਵਰਕ ਮਿਲ ਰਿਹਾ ਤੁਹਾਨੂੰ, ਨਾਲ ਸੇਮ ਮਿਲ ਰਿਹਾ ਜੀ ਦੁਪੱਟਾ। ਕਲਰ ਚੈੱਕ ਕਰ ਲਓ, ਕਲਰ ਬਹੁਤ ਪਿਆਰਾ ਵਾ। ਨੰਬਰ ਹੈਗਾ ਜੀ ਦਸ, ਦਸ ਨੰਬਰ ਸੂਟ ਆ। ਲਓ ਜੀ, ਇਹ ਹੈਗਾ ਸਾਡਾ ਅੱਜ ਦੀ ਵੀਡੀਓ ਦਾ ਲਾਸਟ ਪਿਆਜੀ ਜਿਹਾ ਸ਼ੇਡ। ਪਿਆਜੀ ਸ਼ੇਡ ਆ, ਬਿਲਕੁਲ ਲਾਈਟ ਜਿਹਾ ਮਿੱਠਾ ਜਿਹਾ ਪਿਆਜੀ ਸ਼ੇਡ, ਮੀਡੀਅਮ ਜਿਹਾ ਕਹਿ ਸਕਦੇ ਆ, ਬਾਹਲਾ ਫਿੱਕਾ ਵੀ ਕਲਰ ਨਹੀਂ ਹੈਗਾ। ਬਹੁਤ ਸੋਹਣਾ, ਬਹੁਤ ਪਿਆਰਾ। ਮੇਨ ਇਹਦਾ ਜਿਹੜਾ ਕਲਰ ਆ ਉਹ ਤੁਹਾਨੂੰ ਬਾਟਮ ਤੋਂ ਪਤਾ ਲੱਗ ਜੂ, ਇਦਾਂ ਇਹਦਾ ਸਾਰਾ ਬੇਸ ਦਾ ਕਲਰ ਆ। ਤੇ ਸੇਮ ਦੇਖੋ ਥ੍ਰੈਡ ਵਰਕ ਆ, ਤੇ ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ ਪਿਆਜੀ ਸ਼ੇਡ ਦਾ। ਬਹੁਤ ਸੋਹਣਾ ਸੈੱਟ ਆ, ਸੁਪਰ। ਜਿਹੜੀਆਂ ਭੈਣਾਂ ਪਲੇਨ ਦੁਪੱਟੇ ਭਾਲਦੀਆਂ ਨੇ ਨਾ, ਉਹਨਾਂ ਨੂੰ ਤਾਂ ਸੋਚਣ ਦੀ, ਛੱਡਣ ਦੀ ਲੋੜ ਹੀ ਨਹੀਂ ਹੈਗੀ। ਇੰਨੀ ਸੋਹਣੀ ਗ੍ਰੇਸ, ਇੰਨਾ ਸੋਹਣਾ ਜਾਣੀ ਕਿ ਸਾਰਾ ਕੰਮ ਹੋਇਆ ਸੂਟ ਦੇ ਉੱਪਰ। ਗਿਆਰਾਂ ਨੰਬਰ ਹੋਊਗਾ ਜੀ ਸੂਟ ਇਹ। ਲਓ ਜੀ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਹੈ ਤੇ ਸੁਪਰ ਕਲੈਕਸ਼ਨ ਆ, ਯਾਨੀ ਕਿ ਫੈਬਰਿਕ ਕੰਨੀਓ, ਕਿਸੇ ਚੀਜ਼ ਕੰਨੀਓ ਮਤਲਬ ਕਿ ਸੋਚਣ ਦੀ ਤੁਹਾਨੂੰ ਲੋੜ ਨਹੀਂ ਪੈਣੀ ਹੈਗੀ, ਕਿਉਂਕਿ ਰਾਮਟੈਕਸ ਦੀ ਸਾਰੀ ਕੁਆਲਿਟੀ ਤੁਹਾਨੂੰ ਮਿਲ ਰਹੀ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਲੈ ਕੇ ਸਕਰੀਨਸ਼ਾਟ ਫਟਾਫਟ ਆਰਡਰ ਕਰ ਸਕਦੇ ਹੋ। ਤੇ ਜਦੋਂ ਵੀ ਤੁਸੀਂ ਸਕਰੀਨਸ਼ਾਟ ਭੇਜਣੇ ਆ, ਤੁਸੀਂ ਭੇਜਦੇ ਹੋ ਇੱਕ, ਦੋ, ਤਿੰਨ ਸੂਟਾਂ ਦੇ ਕਈ ਵਾਰੀ, ਪਰ ਤੁਸੀਂ ਕਨਫਰਮ ਨਾਲ ਜ਼ਰੂਰ ਕਰਨਾ ਵੀ ਅਸੀਂ ਦੀਦੀ ਇਹ ਚੋਂ ਇੱਕੋ ਹੀ ਸੂਟ ਲੈਣਾ ਵਾ, ਤਾਂ ਤੁਸੀਂ ਦੱਸ ਦਿਓ ਵੀ ਕਿਹੜਾ ਅਵੇਲੇਬਲ ਆ, ਕਿਉਂਕਿ ਅਸੀਂ ਕਈ ਵਾਰੀ ਹੋਲਡ ਤੇ ਕਰ ਲਈਏ ਤਾਂ ਬਾਅਦ ਦੇ ਵਿੱਚ ਤੁਸੀਂ ਕਹੋ ਅਸੀਂ ਤਾਂ ਇਹ ਲੈਣੇ ਨਹੀਂ ਸੀ, ਅਸੀਂ ਤਾਂ ਇੱਕੋ ਹੀ ਲੈਣਾ ਸੀ, ਤਾਂ ਹੋਰ ਭੈਣਾਂ ਨੂੰ ਜਵਾਬ ਦੇਣਾ ਪੈ ਜਾਂਦਾ।
ਕਿਉਂਕਿ ਨਾਲ ਦੀ ਨਾਲ ਸਾਰੀਆਂ ਭੈਣਾਂ ਨੂੰ ਦੱਸਣਾ ਪੈਂਦਾ ਕਿਹੜਾ ਸੂਟ ਅਵੇਲੇਬਲ ਹੈਗਾ ਜੀ, ਕਿਹੜਾ ਨਹੀਂ ਹੈਗਾ। ਸੋ ਜਦੋਂ ਤੁਸੀਂ ਆਪਣਾ ਸੂਟ ਦਾ ਆਰਡਰ ਦਿੰਦੇ ਹੋ, ਨਾਲ ਦੀ ਨਾਲ ਸੂਟ ਦੱਸ ਦਿਆ ਕਰੋ ਵੀ ਆਹ ਸੂਟ ਅਸੀਂ ਲੈਣਾ ਜੀ, ਤੇ ਨਾਲ ਦੀ ਨਾਲ ਆਪਣੀ ਪੇਮੈਂਟ ਕਰਕੇ, ਨਾਲ ਦੀ ਨਾਲ ਆਪਣਾ ਐਡਰੈਸ ਸੈਂਡ ਕਰਕੇ ਆਪਦੀ ਬੁਕਿੰਗ ਕਰ ਲਿਆ ਕਰੋ। ਤੇ ਜਿਹੜੀਆਂ ਭੈਣਾਂ ਨੇ ਸਟਿਚਿੰਗ ਕਰਵਾਉਣੀ ਆ, ਨਾਲ ਦੀ ਨਾਲ ਆਪਣਾ ਮੇਜਰਮੈਂਟ ਸੈਂਡ ਕਰ ਦਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਕਲੈਕਸ਼ਨ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।